ਜਿਹੜੇ ਬੰਦੇ ਸਬਜ਼ੀਆਂ ਦੇ ਕਾਸ਼ਤਕਾਰ ਹੈਗੇ ਆ, ਜਿਹੜੇ ਜ਼ਿਮੀਂਦਾਰ ਸਬਜ਼ੀਆਂ ਕਰਦੇ ਆ, ਉਹ ਮਿਨੀ ਸਪ੍ਰਿੰਕਲਰ ਲਵਾ ਸਕਦੇ ਆ। ਨਾਲ ਦੀ ਨਾਲ ਜਿਹੜੇ ਆਲੂ ਦੀ ਬਿਜਾਈ ਕਰਦੇ ਆ, ਉਹ ਵੀ ਫੁਹਾਰਾ ਸਕੀਮ ਦੇ ਰਾਹੀਂ ਕਾਫੀ ਕੋਰੇ ਤੋਂ ਆਪਣਾ, ਹੁਣ ਤਾਂ ਚਲੋ ਸੀਜ਼ਨ ਲੰਘ ਗਿਆ, ਪਰ ਅਗਲੇ ਸੀਜ਼ਨ ਦੇ ਵਿੱਚ ਤੁਸੀਂ ਸਿਸਟਮ ਪਹਿਲਾਂ ਹੀ ਅਪਲਾਈ ਕਰ ਦਿਓ। ਇਹਦਾ 15 ਤੋਂ 20 ਦਿਨ ਦਾ ਜੋ ਪ੍ਰੋਸੀਜਰ ਹੈਗਾ, ਉਸ ਤੋਂ ਬਾਅਦ ਇਹ ਤੁਹਾਡੇ ਸਿਸਟਮ ਲੱਗ ਜਾਂਦਾ। ਇਹਦੇ ਵਿੱਚ ਸਾਡੇ ਵੱਲੋਂ ਤੁਹਾਨੂੰ 4 ਤੋਂ 5 ਸਾਲ ਵਿੱਚ ਜੇ ਕੋਈ ਵੀ ਪ੍ਰੋਬਲਮ ਆਉਂਦੀ ਆ, ਸਾਡੀਆਂ ਜਿਹੜੀਆਂ ਨਾਲ ਇੰਪੈਨਲਡ ਕੰਪਨੀਆਂ, ਉਹ ਬਖੂਬੀ ਤੁਹਾਡਾ ਰਾਬਤਾ ਤੁਹਾਡੇ ਨਾਲ ਰੱਖਦੀਆਂ ਵੀ ਕੋਈ ਵੀ ਪ੍ਰੋਬਲਮ ਆਵੇ ਤੁਹਾਨੂੰ ਪਹਿਲ ਦੇ ਆਧਾਰ 'ਤੇ ਠੀਕ ਕੀਤੀ ਜਾਂਦੀ ਆ। ਰਹਿ ਗਈ subsidy ਦੀ ਗੱਲ, ਇਹਦੇ ਵਿੱਚ ਜਿੰਨਾ ਤੁਹਾਡਾ ਫਾਰਮਰ ਸ਼ੇਅਰ ਬਣਦਾ ਵੀ 100 ਰੁਪਈਏ ਦੇ ਵਿੱਚੋਂ ਜੇ ਤੁਹਾਡੇ 20 ਰੁਪਈਏ ਬਣਦੇ ਆ ਤਾਂ ਤੁਸੀਂ 20 ਰੁਪਈਏ ਹੀ ਜਮ੍ਹਾਂ ਕਰਾਉਣੇ ਆ। ਜਿਹੜੇ ਡਾਕੂਮੈਂਟ ਆ, ਤੁਹਾਡੀ ਫਰਦ, ਲੱਠਾ, ਉਹ ਤੁਸੀਂ ਸਾਨੂੰ ਦੇਣਾ, ਆਧਾਰ ਕਾਰਡ। ਕੋਈ ਵੀ ਕੰਮ ਕਰਾਉਣਾ, ਚਾਹੇ ਤੁਸੀਂ ਪਾਈਪਲਾਈਨ ਦਾ ਕਰਾਉਣਾ, ਤੁਸੀਂ ਆਪਣਾ drip irrigation ਦਾ ਕਰਾਉਣਾ, ਤੁਹਾਨੂੰ ਸੰਬੰਧਿਤ ਜੋ ਵੀ ਕਰਮਚਾਰੀ ਆ ਉਹ ਤੁਹਾਡੇ ਨਾਲ ਕੰਟੈਕਟ ਕਰੂਗਾ ਅਤੇ ਤੁਹਾਡਾ ਜਲਦ ਤੋਂ ਜਲਦ ਕੰਮ ਕਰਾਇਆ ਜਾਊਗਾ। ਇਸ ਕਰਕੇ ਜੋ ਵੀ ਕਿਸਾਨ ਵੀਰ ਇਸ ਸਕੀਮ ਦੇ ਸੰਬੰਧਿਤ 'ਚ ਲਾਭ ਲੈਣਾ ਚਾਹੁੰਦੇ ਹੋ, ਉਹ ਸਾਡੇ ਨਾਲ ਕੰਟੈਕਟ ਕਰਨ ਜੀ। ਧੰਨਵਾਦ।